ਮੰਮੀ, ਖੁਸ਼ਬੂ ਤਾਂ ਬਹੁਤ ਵਧੀਆ ਆ ਰਹੀ ਹੈ।
ਹਰੀ ਮਿਰਚ ਵੀ ਪਾ ਦੇਵਾਂਗੇ।
ਮੰਮੀ, ਹਰੀ ਮਿਰਚ ਨਹੀਂ, ਸ਼ਿਮਲਾ ਮਿਰਚ ਹੈ।
ਸ਼ਿਮਲਾ ਮਿਰਚ, ਹਰੀ ਮਿਰਚ ਪਾਉਂਦੇ ਨਾ ਆਪਣਾ ਤਾਂ ਜ਼ਿਆਦਾ ਆ ਗਈ। ਕਰਕੇ ਰੱਖੇ ਹੋਏ ਸੀ ਉਹ ਟਮਾਟਰ ਲਈ ਹੈਗੀ, ਉਹ ਟਮਾਟਰ ਲਈ ਹੈਗੀ ਮਟਰ। ਦੋ ਮਿੰਟ ਦੇ ਲਈ ਆਪਾਂ ਇਸੇ ਤਰ੍ਹਾਂ ਹੀ ਢੱਕ ਕੇ ਪਕਾ ਲਵਾਂਗੇ।
ਅੱਜ ਜਿਹੜੇ ਤਰੀਕੇ ਦੇ ਮੰਮੀ ਚਾਵਲ ਬਣਾਉਣ ਲੱਗੇ ਨਾ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ ਤੇ ਮੈਨੂੰ ਮੈਨੂੰ ਬਹੁਤ ਜ਼ਿਆਦਾ ਪਸੰਦ ਨੇ। ਤੇ ਮੰਮੀ, ਦੱਸੋ ਆਪਾਂ ਕੀ ਕੀ ਚੀਜ਼ਾਂ ਲੈਣੀਆਂ ਇਹਦੇ ਵਿੱਚ, ਕਿਵੇਂ ਬਣਾਉਣੇ ਹੁੰਦੇ ਨੇ ਚਾਵਲ?
ਇਹ ਸਬਜ਼ੀ ਵਾਲੇ ਨਮਕੀਨ ਚੌਲ ਬਣਾਉਣ ਲਈ ਆਪਾਂ ਨੂੰ ਕੁਝ ਸਬਜ਼ੀਆਂ ਦੀ ਲੋੜ ਪੈਂਦੀ ਹੈਗੀ, ਜਿਸ ਦੇ ਵਿੱਚ ਆਪਾਂ ਦੇਖ ਇੱਕ ਤਾਂ ਆਪਾਂ ਲੈ ਲਿਆ ਆਲੂ, ਆਲੂ ਲੈ ਲਿਆ ਇੱਕ ਮੀਡੀਅਮ ਸਾਈਜ਼ ਦਾ ਆਲੂ ਲੈ ਲਿਆ, ਤੇ ਇੱਕ ਸ਼ਿਮਲਾ ਮਿਰਚ ਲਈ ਹੈ, ਤੇ ਦੋ ਆਪਾਂ ਨੇ ਗਾਜਰਾਂ ਲੈ ਲਈਆਂ ਆਮ ਜਿਹੇ ਸਾਈਜ਼ ਦੀਆਂ, ਤੇ ਦੇਖੋ ਪੌਣੀ ਕੁ ਕੌਲੀ ਆਪਾਂ ਮਟਰਾਂ ਦੀ ਲੈ ਲਈ ਹੈ। ਮਟਰ ਤੁਸੀਂ ਤਾਜ਼ੇ ਵੀ ਲੈ ਸਕਦੇ ਆ, ਇਹ ਆਪਣੇ ਫਰੀਜ਼ ਵਾਲੇ ਫਰੀਜ਼ਰ ਵਾਲੇ ਮਟਰ ਨੇ,
ਫਰੀਜ਼ ਕਰਕੇ ਰੱਖੇ ਹੋਏ ਸੀ ਜਿਹੜੇ, ਉਹ ਮਟਰ ਲਏ ਆਪਾਂ।
ਹਾਂ ਫਰੀਜ਼ ਕਰਕੇ ਰੱਖੇ ਹੋਏ ਸੀ ਉਹ ਟਮਾਟਰ ਲਈ ਹੈਗੀ ਮਟਰ। ਇੱਕ ਆਪਾਂ ਨੇ ਪਿਆਜ਼ ਲੈ ਲਿਆ, ਮੀਡੀਅਮ ਸਾਈਜ਼ ਜਿਹਦਾ ਲਿਆ ਸੀਗਾ, ਤੇ ਆਪਾਂ ਇਸ ਤਰ੍ਹਾਂ ਲੰਬੇ ਲੰਬੇ ਪੀਸਾਂ ਦੇ ਵਿੱਚ ਕੱਟ ਲਿਆ। ਤੇ ਇੱਕ ਆਪਾਂ ਨੇ ਟਮਾਟਰ ਲਿਆ ਹੈਗਾ, ਤੇ ਅਦਰਕ ਲਸਣ ਦਾ ਆਪਾਂ ਪੇਸਟ ਲਿਆ। ਲਸਣ ਦੀਆਂ ਕਲੀਆਂ ਆਪਾਂ ਪੰਜ ਛੇ ਕਲੀਆਂ ਜਿਹੀਆਂ ਲਈਆਂ ਸੀ ਲਸਣ ਦੀਆਂ, ਇਦੂ ਜ਼ਿਆਦਾ ਨਹੀਂ ਪਾਉਣੀਆਂ। ਤੇ ਅੱਧੀ ਕੁ ਇੰਚ ਦਾ ਆਪਾਂ ਟੁਕੜਾ ਅਦਰਕ ਦਾ ਲਿਆ ਸੀ, ਦੋਨਾਂ ਦਾ ਆਪਾਂ ਕੁੱਟ ਕੇ ਪੇਸਟ ਬਣਾ ਲਿਆ। ਤੇ ਆਹ ਡੇਢ ਕੁ ਪੱਤਾ ਆਪਾਂ ਨੇ ਤੇਜ ਪੱਤਾ ਲਿਆ ਹੈਗਾ, ਤੇ ਇੱਕ ਛੋਟੀ ਚਮਚਾ ਆਪਾਂ ਜੀਰੇ ਦੀ ਲਈ ਹੈ, ਬਾਰਾਂ ਪੰਦਰਾਂ ਕੁ ਮਿਰਚਾਂ ਆਪਾਂ ਕਾਲੀਆਂ ਮਿਰਚਾਂ ਲਈਆਂ ਨੇ, ਤੇ ਚਾਰ ਆਪਾਂ ਨੇ ਲਏ ਆ ਲੌਂਗ, ਤੇ ਆਹ ਵਿੱਚ ਪਾਉਣ ਲਈ ਆਪਾਂ ਲਿਆ ਹੈਗਾ ਹਰਾ ਧਨੀਆ।
ਮੰਮੀ, ਆਪਾਂ ਇਹਦੇ ਵਿੱਚ ਹੋਰ ਵੀ ਸਬਜ਼ੀਆਂ ਪਾ ਸਕਦੇ ਹਾਂ?
ਹਾਂ, ਹੋਰ ਵੀ ਸਬਜ਼ੀਆਂ ਪਾ ਸਕਦੇ ਹਾਂ, ਜਿਵੇਂ ਗੋਭੀ ਹੋ ਗਈ, ਗੋਭੀ ਪਾ ਸਕਦੇ ਹਾਂ, ਫਰਾਂਸ ਦੀਆਂ ਫਲੀਆਂ ਆਉਂਦੀਆਂ ਉਹ ਵੀ ਪਾ ਸਕਦੇ ਹਾਂ, ਤੇ ਕੋਈ ਵੀ ਆਪਣੇ ਮਨਪਸੰਦ ਦੀ ਸਬਜ਼ੀ ਹੈ ਜਿਹੜੀ ਤੁਸੀਂ ਪਾ ਸਕਦੇ ਹੋ, ਜਿਹੜੀ ਤੁਹਾਨੂੰ ਚੰਗੀ ਲੱਗਦੀ ਹੈ ਉਹੀ ਲੈ ਸਕਦੇ ਆ ਸਬਜ਼ੀ।
ਠੀਕ।
ਸਭ ਤੋਂ ਪਹਿਲਾਂ ਆਪਾਂ ਚੌਲਾਂ ਨੂੰ ਧੋ ਲਵਾਂਗੇ। ਆਪਾਂ ਇੱਕ ਗਲਾਸ ਚੌਲਾਂ ਦਾ ਲੈ ਲਿਆ। ਲਓ ਜੀ, ਚਾਵਲ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ। ਇਸ ਤਰ੍ਹਾਂ ਦੇਖੋ ਕਿੰਨੀ ਡਸਟ ਵਗੈਰਾ ਇਹਦੇ ਵਿੱਚ ਹੁੰਦੀ ਹੈ, ਨਿਕਲਦੀ ਹੈ। ਸਾਰੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਲ-ਮਲ ਕੇ ਧੋ ਲੈਣਾ, ਤਿੰਨ ਚਾਰ ਪਾਣੀ ਆਪਾਂ ਕੱਢ ਲੈਣੇ ਨੇ।
ਮੰਮੀ, ਸਭ ਤੋਂ ਪਹਿਲਾਂ ਆਪਾਂ ਕੀ ਪਾਉਣਾ?
ਹੁਣ ਆਪਾਂ ਦੋ ਚਮਚ ਦੇਸੀ ਘਿਓ ਦੇ ਪਾ ਲਵਾਂਗੇ, ਤੇ ਇੱਥੇ ਤੁਸੀਂ ਤੇਲ ਵੀ ਪਾ ਸਕਦੇ ਆ, ਡਾਲਡਾ ਘਿਓ ਵੀ ਪਾ ਸਕਦੇ ਆ, ਤੇ ਆਪਾਂ ਦੇਸੀ ਘਿਓ ਪਾਇਆ ਗਾ। ਹੁਣ ਆਪਾਂ ਜਿਹੜੇ ਖੜੇ ਮਸਾਲੇ ਲਏ ਸੀ ਉਹ ਆਪਾਂ ਪਾ ਦੇਵਾਂਗੇ ਵਿੱਚ।
ਮੰਮੀ, ਇਹ ਜਿਹੜਾ ਤੇਜ ਪੱਤਾ ਪਾਇਆ ਹੈਗਾ, ਤੇਜ ਪੱਤਾ ਹੀ ਹੁੰਦਾ ਇਹ?
ਹਾਂ, ਤੇਜ ਪੱਤਾ।
ਤੇ ਕਾਹਦੇ ਵਾਸਤੇ ਪਾਉਂਦੇ ਹੁੰਦੇ ਆਪਾਂ?
ਇਹ ਚੌਲਾਂ ਵਿੱਚ ਪਾਈਦਾ ਹੁੰਦਾ, ਇਹਦੇ ਨਾਲ ਸਮੈਲ ਆ ਜਿਹੜੀ ਬਹੁਤ ਸੋਹਣੀ ਆਉਂਦੀ, ਬਹੁਤ ਸੋਹਣਾ ਫਲੇਵਰ ਇਹਦੇ ਨਾਲ ਆਉਂਦਾ ਗਾ।
ਅੱਛਾ, ਫਲੇਵਰ ਦੇ ਲਈ ਪਾਇਆ।
ਫਲੇਵਰ ਦੇ ਲਈ, ਹਾਂ, ਕਿਉਂਕਿ ਟੇਸਟ ਵੱਧ ਜਾਂਦਾ ਚੌਲਾਂ ਦਾ ਇਹਦੇ ਨਾਲ, ਤੇ ਊਂ ਵੀ ਚੰਗਾ ਹੁੰਦਾ, ਮਸਾਲੇ ਦੇ ਵਿੱਚ ਪੈਂਦਾ ਹੀ ਪੈਂਦਾ ਇਹ। ਹੁਣ ਆਪਾਂ ਅਦਰਕ ਲਸਣ ਦਾ ਪੇਸਟ ਜਿਹੜਾ ਬਣਾ ਕੇ ਰੱਖਿਆ ਸੀ ਤੇ ਅਸੀਂ ਆਪਾਂ ਉਹ ਪਾ ਦੇਵਾਂਗੇ। ਹੁਣ ਆਪਾਂ ਪਿਆਜ਼ ਲਿਆ ਸੀ ਜਿਹੜਾ, ਉਹ ਵੀ ਪਾ ਦੇਵਾਂਗੇ ਆਪਾਂ।
ਮੰਮੀ, ਹੁਣ ਆਪਾਂ ਕਿੰਨਾ ਕੁ ਟਾਈਮ ਭੁੰਨਾਂਗੇ ਇਹਨਾਂ ਨੂੰ?
ਬਸ ਹਲਕਾ ਜਿਹਾ ਬਰਾਊਨ ਕਰਨਾ ਤੇ ਹੁਣ ਆਪਾਂ ਦੂਸਰੀਆਂ ਸਬਜ਼ੀਆਂ ਵੀ ਪਾ ਦੇਵਾਂਗੇ ਵਿੱਚ।
ਹੁਣ ਆਪਾਂ ਕੀ ਪਾਉਣਾ?
ਹੁਣ ਦੇਖੋ, ਹਲਕਾ ਜਿਹਾ ਬਰਾਊਨ ਜਿਹਾ ਆਪਣਾ ਪਿਆਜ਼ ਹੋ ਗਿਆ। ਹੁਣ ਆਪਾਂ ਜਿਹੜੇ ਆਲੂ ਕੱਟ ਕੇ ਰੱਖੇ ਸੀ, ਆਪਾਂ ਆਲੂਆਂ ਨੂੰ ਵੀ ਪਾ ਦੇਵਾਂਗੇ।
ਆਲੂ ਪਾ ਲਓ।
ਹਾਂ, ਇਸੇ ਦੇ ਨਾਲ ਹੀ ਬਸ ਇੱਕ ਇੱਕ ਕਰਕੇ ਆਪਾਂ ਸਾਰੀਆਂ ਸਬਜ਼ੀਆਂ ਪਾ ਦੇਵਾਂਗੇ। ਹੁਣ ਆਪਾਂ ਟਮਾਟਰ ਵੀ ਪਾ ਦੇਣੇ ਨੇ, ਹਰੀ ਮਿਰਚ ਵੀ ਪਾ ਦੇਵਾਂਗੇ।
ਮੰਮੀ, ਹਰੀ ਮਿਰਚ ਨਹੀਂ, ਸ਼ਿਮਲਾ ਮਿਰਚ ਹੈ।
ਸ਼ਿਮਲਾ ਮਿਰਚ, ਹਰੀ ਮਿਰਚ ਪਾਉਂਦੇ ਨਾ ਆਪਣਾ ਤਾਂ ਯਾਦ ਆ ਗਈ। ਤੇ ਆਹ ਆਪਾਂ ਜਿਹੜੀਆਂ ਗਾਜਰਾਂ ਕੱਟ ਕੇ ਰੱਖੀਆਂ ਸੀ, ਉਹ ਵੀ ਪਾ ਦੇਵਾਂਗੇ।
ਸਾਰਾ ਕੁਝ ਇਕੱਠਾ ਹੀ ਪਾ ਦੇਣਾ ਇੱਕ ਵਾਰੀ?
ਹਾਂ, ਇਕੱਠਾ ਹੀ ਪਾ ਦੇਣੇ। ਤੇ ਜਿਹੜੇ ਆ ਮਟਰ ਲਏ ਸੀ ਆਪਾਂ, ਇਹ ਵੀ ਪਾ ਦੇਵਾਂਗੇ।
ਠੀਕ ਹੈ।
ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਇਸ ਤਰ੍ਹਾਂ, ਸਾਰੀਆਂ ਸਬਜ਼ੀਆਂ ਜਿਹੜੀਆਂ ਚੰਗੀ ਤਰ੍ਹਾਂ ਮਿਲ ਜਾਣ। ਤੇ ਹੁਣ ਦੋ ਮਿੰਟ ਲਈ ਆਪਾਂ ਇਹਨੂੰ ਕੁੱਕਰ ਨੂੰ ਬੰਦ ਨਹੀਂ ਕਰਨਾ, ਆਪਾਂ ਇਸੇ ਤਰ੍ਹਾਂ ਹੀ ਢੱਕ ਦੇਣਾ ਤਾਂ ਕਿ ਜਿਹੜੀਆਂ ਸਬਜ਼ੀਆਂ ਪਾਈਆਂ ਆਪਾਂ ਉਹ ਵੀ ਨਰਮ ਹੋ ਜਾਣਗੀਆਂ ਤੇ ਟਮਾਟਰ ਵੀ ਨਰਮ ਹੋ ਜੂ, ਆਲੂ ਥੋੜੇ ਜਿਹੇ ਨਰਮ ਪੈ ਜਾਣਗੇ। ਇਸ ਤਰ੍ਹਾਂ ਹੀ ਢੱਕ ਦੇਵਾਂਗੇ। ਦੋ ਮਿੰਟ ਦੇ ਲਈ ਆਪਾਂ ਇਸੇ ਤਰ੍ਹਾਂ ਹੀ ਢੱਕ ਕੇ ਪਕਾ ਲਵਾਂਗੇ ਤਾਂ ਕਿ ਜਿਹੜੀਆਂ ਸਬਜ਼ੀਆਂ ਨਰਮ ਜਿਹੀ ਪੈ ਜਾਣਗੀਆਂ। ਲਓ ਜੀ, ਸਬਜ਼ੀਆਂ ਆਪਣੀਆਂ ਨਰਮ ਪੈ ਗਈਆਂ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਲਓ ਜੀ, ਪਾਣੀ ਆਪਾਂ ਇੱਕ ਚੌਲਾਂ ਦਾ ਗਲਾਸ ਲਿਆ ਸੀਗਾ, ਇੱਕ ਗਲਾਸ ਆਪਾਂ ਭਰ ਕੇ ਪਾਤਾ। ਇੱਕ ਗਲਾਸ ਆਪਾਂ ਇੰਨਾ ਕੁ ਊਣਾ ਹੀ ਪਾਉਣਾਗਾ, ਪੂਰਾ ਫੁੱਲ ਭਰ ਕੇ ਨਹੀਂ ਪਾਉਣਾ ਹੈਗਾ, ਇੰਨਾ ਕੁ ਊਣਾ ਪਾਉਣਾ ਤਾਂ ਕਿ ਜਿਹੜੀਆਂ ਸਬਜ਼ੀਆਂ ਉਹ ਵੀ ਆਪਣਾ ਪਾਣੀ ਛੱਡਣਗੀਆਂ, ਉਸ ਹਿਸਾਬ ਦੇ ਨਾਲ ਆਪਾਂ ਪਾਣੀ ਘੱਟ ਰੱਖਣਾ ਹੈਗਾ। ਠੀਕ ਹੈ। ਹੁਣ ਆਪਾਂ ਇੰਨਾ ਕੁ ਪੌਣਾ ਕੁ ਚਮਚਾ ਜਿਹੜਾ ਨਮਕ ਦਾ ਪਾ ਦੇਵਾਂਗੇ। ਇਹਦੇ ਵਿੱਚ ਹੋਰ ਮਸਾਲੇ ਤਾਂ ਜ਼ਿਆਦਾ ਨਹੀਂ ਪੈਂਦੇ, ਜੇ ਤੁਸੀਂ ਪਾਉਣਾ ਚਾਹੋ ਤਾਂ ਧਨੀਆ ਪਾਊਡਰ ਵਗੈਰਾ ਪਾ ਸਕਦੇ ਆ। ਵੈਸੇ ਆਪਾਂ ਜੀਰਾ ਪਾ ਲਿਆ, ਆਪਾਂ ਹੋਰ ਕੋਈ ਮਸਾਲੇ ਨਹੀਂ ਪਾਉਂਦੇ, ਕੱਲਾ ਨਮਕ ਹੀ ਪਾਇਆ ਗਾ। ਨਮਕ ਤੁਸੀਂ ਆਪਦੇ ਹਿਸਾਬ ਨਾਲ ਪਾਇਆ। ਹੁਣ ਆਪਾਂ ਚੌਲ ਜਿਹੜੇ ਧੋ ਕੇ ਰੱਖੇ ਸੀ, ਉਹ ਵੀ ਆਪਾਂ ਵਿੱਚ ਪਾ ਦੇਵਾਂਗੇ। ਹੁਣ ਆਪਾਂ ਧਨੀਆ ਵੀ ਵਿੱਚ ਹੀ ਪਾ ਦੇਵਾਂਗੇ, ਕਿਉਂਕਿ ਇਹ ਵੀ ਸਬਜ਼ੀਆਂ ਦੇ ਨਾਲ ਹੀ ਰਿੱਝ ਜੂ ਤੇ ਇਹਦਾ ਵੀ ਫਲੇਵਰ ਆ ਜਿਹੜਾ ਬਹੁਤ ਵਧੀਆ ਆਉਂਦਾ ਗਾ। ਤੇ ਹੁਣ ਆਪਾਂ ਕੁੱਕਰ ਨੂੰ ਬੰਦ ਕਰ ਦੇਵਾਂਗੇ, ਦੋ ਵਿਸਲਾਂ ਆਉਣ ਤੱਕ ਆਪਾਂ ਚੌਲਾਂ ਨੂੰ ਪਕਾਵਾਂਗੇ। ਲਓ ਜੀ, ਹੁਣ ਆਪਾਂ ਕੁੱਕਰ ਖੋਲ ਕੇ ਚੈੱਕ ਕਰਦੇ ਹਾਂ। ਲਓ ਜੀ, ਦੇਖੋ ਕਿੰਨੇ ਸੋਹਣੇ ਬਣ ਗਏ ਨੇ ਚਾਵਲ। ਲਓ ਜੀ, ਹੁਣ ਆਪਾਂ ਸਰਵ ਕਰਦੇ ਹਾਂ। ਲਓ ਜੀ, ਸਬਜ਼ੀ ਵਾਲੇ ਨਮਕੀਨ ਚੌਲ ਬਣ ਕੇ ਹੋ ਗਏ ਨੇ ਤਿਆਰ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਬਣਦੇ ਨੇ। ਤੁਸੀਂ ਆਪਣੇ ਘਰ ਦੇ ਵਿੱਚ ਮੇਰੇ ਤਰੀਕੇ ਦੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਵੀਡੀਓ ਨੂੰ ਲਾਈਕ ਕਰਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ ਤੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।